ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਸ਼ਿਸ਼ਰੇਵਾਲ। ਅੱਜ ਵੀਰ ਪ੍ਰਦੀਪ ਕੋ ਪਹੁੰਚ ਚੁੱਕੇ ਆ। ਅੱਜ ਜਰਸੀ ਵੈੜ ਵੀਰ ਕੋ ਟੌਪ ਕਲਾਸ ਆਈ ਆ। ਇੱਕੋ ਵੈੜ ਆ ਵੀਰ ਕਹਿੰਦਾ ਅੱਜ ਪਸ਼ੂ ਸਾਡੇ ਕੋ, ਤੇ ਵੀਰ ਕੋ ਲੈਨੇ ਆ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਸਿਹਤਾਂ ਦੀ?
ਵਧੀਆ ਜੀ, ਵਧੀਆ ਵੀਰ ਜੀ।
ਹੋਰ ਕਾਰੋਬਾਰ?
ਸਭ ਠੀਕ ਠਾਕ ਜੀ।
ਅੱਜ ਵੀਰ ਜੀ ਇੱਕੋ ਪਸ਼ੂ ਆ?
ਅੱਜ ਵੀਰ ਜੀ ਇੱਕੋ ਹੀ ਜੀ।
ਅੱਛਾ, ਇੱਕੋ ਵੀਰ ਕਹਿੰਦਾ।
ਦੋ ਹੀ ਵੀਰ ਜੀ, ਇੱਕ ਵੀਰ ਕੋ ਲੈ ਗਿਆ ਜੇ।
ਠੀਕ ਹੈ, ਇੱਕ ਲੈ ਗਿਆ ਫਿਰ ਤੁਹਾਡਾ ਇਰਾਦਾ ਇਹਦਾ ਪਾ ਇਹਦੀ ਪਾ ਦਿੰਦੇ।
ਉਹ ਇੱਥੇ ਪਿੰਡ ਹੀ ਗਏ ਵੀਰ ਨੇ ਲੱਲੀ ਆ।
ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸਿਓ ਪਹਿਲਾਂ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ ਆਫ ਸਰਦਾਰ ਬਲਦੇਵ ਸਿੰਘ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਵੀਰ ਜੀ।
ਫੋਨ ਨੰਬਰ ਸੱਤ ਸੱਤ ਇੱਕ ਜ਼ੀਰੋ ਅੱਠ ਤਿੰਨ ਦੋ ਤਿੰਨ ਪੰਜ ਪੰਜ।
ਠੀਕ ਹੈ ਵੀਰ ਜੀ।
ਹਾਂਜੀ।
ਵੀਰ ਜੀ, ਫਿਰ ਦੱਸਿਓ ਇਹਦੀ ਡਿਟੇਲ।
ਇਹਨੂੰ ਵੀਰ ਜੀ ਸੂਈ ਨੂੰ ਚਾਰ ਪੰਜ ਦਿਨ ਹੋ ਗਏ ਜੇ, ਕੋਈ ਦੁੱਧ ਲਾ ਲੇ, ਕੋਈ ਬੋਲਾ ਲਾ ਲੇ।
ਚਾਰ ਪੰਜ ਦਿਨ ਹੋ ਗਏ ਤੇ ਸੂਈ ਆ।
ਆ ਬੱਚਾ ਜੇ, ਇਹ ਸੱਤ ਕਿਲੋ ਜੇ।
ਵੇਖੋ ਵੀਰ ਜੀ, ਬੱਚਾ ਜੋ। ਸੱਤ ਕਿਲੋ ਬੋਲਾ ਵੀਰ ਕਹਿੰਦਾ।
ਇਹਨੂੰ ਵੀਰ ਜੀ ਮਾੜੀ ਜੀ ਠੰਡ ਲੱਗੀ ਜੇ, ਉਦਾਂ ਦਰਕਦਾ ਜੇ, ਦੁੱਧ ਵਾਵਾ ਚੁੰਗ ਗਿਆ ਜੇ।
ਕੋਈ ਗੱਲ ਨਹੀਂ ਵੀਰ ਜੀ, ਹੋ ਗਈ
ਬਾਕੀ
ਟੀਕਾ ਟਾਕਾ ਤੋਂ
ਤੁਸੀਂ।
ਵੀਰ ਤੁਹਾਨੂੰ ਪਤਾ ਸਿਆਲ ਹੈਗਾ, ਬੱਚਿਆਂ ਨੂੰ ਠੰਡ ਲੱਗ ਜਾਂਦੀ ਮਾੜੀ ਚੰਗੀ।
ਲਵਾਤਾ।
ਹਾਂਜੀ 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 ਵੀਰ ਜੀ।
ਹਾਂਜੀ।
ਬਾਕੀ ਠੰਡੀ ਸੀਲ ਆ, ਕੋਈ ਗੱਲਬਾਤ ਨਹੀਂ।
ਵੇਖ ਲਓ ਵੀਰ ਜੀ, ਫੇਸ ਕੁਆਲਿਟੀ ਦਿਖਾ ਦਿੰਦੇ, ਥਣ ਲੇਵਾ ਦਿਖਾ ਦਿੰਦੇ
ਥਣ ਥਣ ਵਿਖਾਓ, ਵੇਖੋ ਕਿਦਾਂ ਦਾ
ਥਣਾਂ ਦੀ ਕੁਆਲਿਟੀ ਵਿਖਾ ਦਿਓ।
ਤੁਹਾਨੂੰ। ਵੇਖੋ ਵੀਰ ਜੀ, ਗਿਆਰਾਂ ਬਾਰਾਂ ਬਾਰਾਂ ਵਜੇ ਹੋਊਗੇ।
ਵੇ। ਨਹੀਂ, ਗਿਆਰਾਂ ਵਜੇ ਜੇ।
ਗਿਆਰਾਂ ਵਜੇ, ਠੀਕ ਹੈ ਵੀਰ ਜੀ। ਤੇ ਵੀਰ ਜੀ, ਖੋਲਿਓ ਇਹਨੂੰ।
ਹਾਂਜੀ, ਥਣ ਥਣ ਵਿਖਾਓ। ਬਾਕੀ ਠੰਡੀ ਸੀਲ ਆ।
ਬਾਕੀ ਵੀਰ ਸ਼ਾਮਾਂ ਨੂੰ ਹੋਰ ਬਣਦੀ ਆ, ਤੇ ਬਾਕੀ ਪੰਜ ਫੈਂਟ ਦਾ ਦੁੱਧ ਹੈ ਇਹਦਾ।
ਹਾਂਜੀ ਹਾਂਜੀ। ਠੀਕ ਹੈ ਵੀਰ ਜੀ।
ਹਾਂਜੀ।
ਵੀਰ ਜੀ, ਮਾੜਾ ਜਿਹਾ ਕੈਮਰੇ ਨੂੰ ਵੇਖ ਕੇ ਡਰਨ ਦੀ, ਬਾਕੀ ਵੀਰ ਕਹਿੰਦਾ ਉਦਾਂ ਲੱਤ ਤੋਂ ਲੱਤ ਨਹੀਂ ਚੁੱਕਦੀ ਜਦੋਂ ਚੋਈ ਦੀ।
ਨਾ ਨਾ ਨਾ, ਪੂਰੀ ਠੰਡੀ ਆ।
ਵੇਖੋ ਵੀਰ ਜੀ, ਐਨ ਵੀਰ ਜੀ ਲੰਮੀ ਤੋਰ ਦੋ।
ਐਨ ਲੰਮੀ ਤੋਰ ਦੋ ਤੇ ਮਗਰੋਂ ਵਿਖਾ ਦੋ ਥਾਲੇ ਵਾ,
ਐਨ ਵੀਰ ਜੀ ਤੋਰੋ।
ਥਾਲੇ ਵਿਖਾ ਦੋ ਮਗਰੋਂ ਚੰਗੀ ਤਰ੍ਹਾਂ।
ਵੇਖ ਲਓ ਵੀਰ ਜੀ, ਥਣ ਲੇਵਾ ਦਿਖਾ ਦਿੰਦੇ ਆ, ਜਿੰਨੀ ਹੈਗੀ ਆਪਣੇ ਥਾਂ ਤੇ ਸਾਫ਼ ਆ ਵੱਛੀ।
ਬਾਕੀ ਵੀਰ ਜੀ ਇਹਦਾ ਕੋਈ ਮੈਲਾ ਮੂਲਾ ਨੇ ਇਹਨੇ ਮਾਰਿਆ ਮਾੜਾ ਜਿਹਾ, ਵੇਖੋ ਮਾਰਿਆ ਵਾ, ਮੈਲਾ ਮੂਲਾ ਮਾਰ ਕੇ ਦੁੱਧ ਬਹੁਤਾ ਨਹੀਂ, ਦਸ ਕਿਲੋ ਕਰੀ ਜਾਊਗੀ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ। ਲੈ ਜਾਓ ਵੀਰ ਜੀ।
ਬਾਕੀ
ਵੇਖ ਲਓ ਵੀਰ ਜੀ, ਫੇਸ ਕੁਆਲਿਟੀ ਦਿਖਾ ਦੇ, ਥਣ ਲੇਵਾ ਦਿਖਾ ਦਿੰਦੇ ਫੇਰ ਇੱਕ ਵਾਰੀ।
ਬਾਕੀ ਹੈ ਵੀ ਜਰਸੀ ਵੀਰ ਜੀ।
ਚੰਗੀ ਵੀਰ ਜੀ ਜਿੰਨੀ ਹੈਗੀ ਜਰਸੀ ਸਾਫ਼ ਹੈ ਆਪਣੇ ਥਾਂ ਤੇ। ਸੱਤ ਲੀਟਰ ਪੱਕਾ ਬੋਲਾ ਹੋਊ ਇਸ ਵਕਤ।
ਆ ਇੰਨਾ ਕੁ ਹੋਣਾ ਜੀ ਵੀਰ ਜੀ।
ਸੱਤ ਲੀਟਰ।
ਵੀਰੇ ਦੋਵੇਂ ਡੰਗ ਚਵਾਈ ਕਰਕੇ ਖੜੇ।
ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਆ ਠੰਡੀ ਸੀਲ ਆ, ਕੋਈ ਗੱਲਬਾਤ ਨਹੀਂ।
ਬਾਕੀ ਤੁਹਾਨੂੰ ਪਤਾ ਵੀਰੇ ਜਰਸੀ ਡਿਮਾਂਡ ਬੜੀ ਹੁੰਦੀ ਆ।
ਹਾਂਜੀ ਹਾਂਜੀ ਵੀਰ ਜੀ, ਇਹ ਤੇ ਹੈਗੀ ਗੱਲ।
ਹਾਂਜੀ, ਨਾ ਇਹਨੂੰ ਗਰਮੀ ਪਰਵਾਹ ਨਾ ਠੰਡ ਦੀ ਪਰਵਾਹ।
ਠੀਕ ਹੈ ਵੀਰ ਜੀ। ਕੀ ਵੀਰ ਜੀ ਮੁੱਲ ਕਰਨਾ ਇਹਦਾ ਫਿਰ?
ਮੁੱਲ ਵੀਰ ਜੀ ਉੜਦੀਆਂ ਵਾਲਾ ਹੀ ਇਹਦਾ,
ਨਿੱਕੇ ਨਿੱਕੇ ਜਿਹੇ ਹੀ।
ਮੁੱਲ ਵੀਰੇ ਬਿਲਕੁਲ ਨਿੱਕਾ ਜਿਹਾ ਕਰ ਦੇਣਾ ਵਾ,
ਕੋਈ ਪੈਂਤੀ ਨਹੀਂ, ਕੋਈ ਚਾਲੀ ਨਹੀਂ, ਤੀਹ ਹਜ਼ਾਰ ਦੀ ਦੇ ਦਈਏ।
ਹਾਂਜੀ ਹਾਂਜੀ। ਤੀਹ ਹਜ਼ਾਰ ਦੀ
ਹਾਂਜੀ,
ਜੇ ਕੋਈ ਹੋਏ ਕਸਰ ਤੁਸੀਂ ਕੱਢ ਦੋ, ਕੋਈ ਗੱਲ ਨਹੀਂ ਆ।
ਕਰ ਦਿਓ ਥੋੜਾ ਬਹੁਤਾ ਮਨ।
ਤੁਸੀਂ ਦੱਸ ਦਿਓ।
ਅਠਾਈ, ਚਲੋ ਅਠਾਈ ਦੀ ਜਾਣ ਦੋ।
ਹਜ਼ਾਰ ਰੁਪਇਆ ਵੀਰੇ ਛੱਡ ਦਾਂਗੇ, ਹੋਰ ਕੋਈ ਗੱਲ ਨਹੀਂ ਜੀ।
ਹਾਂ ਨਾ।
ਸਤਾਈ ਹਜ਼ਾਰ ਦੀ ਵੀਰ ਜੀ ਦੇ ਦਾਂਗੇ,
ਸਤਾਈ ਹਜ਼ਾਰ
ਵੇਖੋ ਵੀਰ ਜੀ,
ਇੱਕ ਸੌ ਰੁਪਈਆ
ਜੱਸ ਨੂੰ
ਸਤਾਈ ਹਜ਼ਾਰ ਦੀ।
ਛੋੜ ਹੀ ਕਰਨੀ ਜੇ।
ਦੇਣੀ ਰੇ ਹੁਣ।
ਵੇਖੋ ਵੀਰ ਜੀ, ਵੀਰ ਨੇ ਰੇਟ ਬਹੁਤ ਜਾਇਜ਼ ਕਰਤਾ ਵਾ।
ਆਹ ਵੇਖੋ ਵੀਰ ਜੀ, ਵਿਖਾਓ ਸਾਲੇ ਵਾ।
ਹਾਂਜੀ
ਚੰਗੀ ਵੱਛੀ ਜਿੰਨੀ ਹੈਗੀ ਸਾਫ਼ ਆ।
ਹਾਂਜੀ।
ਮਾੜਾ ਜਿਹਾ ਕੈਮਰੇ ਨੂੰ ਵੇਖ ਕੇ ਡਰਨ ਦੀ, ਬਾਕੀ ਵੀਰ ਕਹਿੰਦਾ ਜਦੋਂ ਚੋਈ ਦੀ ਉਦੋਂ ਮਾਸਾ ਨਹੀਂ ਹਿਲਦੀ।
ਉਦਾਂ ਵੀਰ ਜੀ ਆਹ ਠੰਡੀ ਸੀਲ ਆ, ਕੁਛ ਨਹੀਂ ਆਂਦੀ, ਡਰਦੀ ਆ ਵੇਖੋ।
ਆ ਕੋਈ ਗੱਲ ਨਹੀਂ ਵੀਰ ਜੀ, ਕੈਮਰੇ ਨੂੰ ਵੇਖ ਕੇ ਡਈ।
ਆਹ ਲਓ ਵੀਰ ਜੀ, ਆਹ ਵੇਖੋ,
ਵੇਖੋ ਵੀਰ ਜੀ, ਆਹ ਵੇਖੋ।
ਆਹ
ਕੈਮਰਾ ਵੇਖ ਕੇ ਘਾਬਰਦੀ ਮਾੜੀ ਜਿਹੀ।
ਕੈਮਰੇ ਦਾ ਡਰਦੀ ਤੇ ਓਦਾਂ ਕੋਈ ਗੱਲ ਨਹੀਂ ਆ, ਵੇਖੋ ਭਾਵੇਂ ਪਿੱਛੋਂ ਦੀ ਹੱਥ ਲਾਓ।
ਕੋਈ ਗੱਲ ਨਹੀਂ ਵੀਰ ਜੀ, ਨਾਲੇ ਹਾਂਜੀ ਹਾਂਜੀ ਵੀਰ ਜੀ। ਵੇਖੋ ਵੀਰ ਜੀ, ਠੰਡੀ ਸੀਲ ਆ ਵੀਰ ਕਹਿੰਦਾ। ਵੀਰ ਜੀ, ਵੰਗਾ ਪਾਈਦਾ ਤੇ ਨਹੀਂ?
ਨਾ ਨਾ, ਇਦਾਂ ਹੀ।
ਅੱਛਾ, ਇਦਾਂ ਹੀ ਵੀਰ ਜੀ ਚੋਈਦਾ ਵਾ।
ਹਾਂਜੀ ਹਾਂਜੀ।
ਬਾਕੀ ਵੀਰੇ ਜਿਹੜਾ ਆਪਾਂ ਭਾਅ ਕਰਤਾ ਨਾ ਸਤਾਈ ਹਜ਼ਾਰ ਚ, ਕਹਿੰਦਾ ਸੱਜਰ ਸੂਈ ਵੈੜ ਦੂਜੇ ਸੂਏ ਦੇਣੀ ਨਹੀਂ ਜੇ।
ਹਾਂਜੀ ਹਾਂਜੀ। ਨਹੀਂ ਦੇਣੀ, ਇਹ ਤੇ ਗੱਲ ਹੈਗੀ ਵੀਰ ਜੀ।
ਦੇਣੀ ਨਹੀਂ ਜੀ।
ਹਾਂਜੀ।
ਹਾਂਜੀ,
ਵੇਖ ਲਓ ਵੀਰ ਜੀ, ਵੈੜ ਜਿੰਨੀ ਹੈਗੀ ਸਾਫ਼ ਹੈ ਆਪਣੇ ਥਾਂ ਤੇ। ਕੋਈ ਵੀਰ ਭਰਾ ਚੋ ਚਵਾ ਕੇ ਤਸੱਲੀ ਕਰਕੇ ਲੈ ਕੇ ਜਾਵੇ ਵੀਰ ਮੇਰਾ, ਹਨਾ ਵੀਰੇ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਆਪਣੀ ਤਸੱਲੀ ਕਰੋ।
ਹਾਂਜੀ, ਵੀਰ ਕਹਿੰਦਾ ਆਪਣੀ ਦੋ ਟਾਈਮ ਚੋ ਤਿੰਨ ਚੋ ਆਪਣੀ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ।
ਵੀਰ, ਨਾਂ, ਐਡਰੈਸ ਤੇ ਨੰਬਰ ਦੱਸ ਦਿਓ ਆਪਣਾ।
ਨਾਮ ਮੇਰਾ ਪ੍ਰਦੀਪ ਸਿੰਘ ਜੀ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਜੇ ਸੱਤ ਸੱਤ ਇੱਕ ਜ਼ੀਰੋ ਅੱਠ ਤਿੰਨ ਦੋ ਤਿੰਨ ਪੰਜ ਪੰਜ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।